ਕੋਈ ਕੀਲ।
ਹੁਣ ਇੱਥੇ ਨਾ ਸਾਈਡਾਂ ਤੋਂ ਸ਼ਵਲ ਨਾਲ ਛਾਣਾ, ਇੱਕ ਵਾਰ ਥੱਲੇ ਡੂੰਘਾ ਕਰ ਦਈਏ ਤੇ ਬੰਦ ਰਹੀ।
ਹੋਰ ਭਾਈ ਵਧੀਆ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਕਿਹੜਾ ਇਲਾਕਾ ਭਾਈ ਆਪਣਾ?
ਯੂਪੀ ਆਪਣਾ, ਯੂਪੀ ਰਾਮਰਾਜ।
ਰਾਮਰਾਜ? ਇਹ ਕਿੱਥੇ ਕੁ ਪੈ ਜਾਂਦਾ?
ਹਾਂਜੀ, ਇਹ ਮੇਰਠ ਦੇ ਕੋਲ ਹੈ ਆਪਣਾ।
ਮੇਰਠ।
ਹਾਂਜੀ, ਮੇਰਠ ਤੇ ਮੁਜ਼ੱਫਰਨਗਰ ਦੇ ਵਿੱਚ।
ਮੇਰਠ ਛਾਉਣੀ, ਛਾਉਣੀ, ਮੇਰਠ ਛਾਉਣੀ।
ਹਾਂਜੀ
ਹਾਂ, ਮੇਰਠ
ਤੇ ਤੁਹਾਡਾ ਭਾਜੀ?
ਭਾਜੀ, ਸੇਮ ਹੀ ਆ।
ਸੇਮ ਇੱਕੋ ਹੀ।
ਕੋਈ ਪਿੰਡ ਵਾ ਉਧਰ?
ਹਾਂਜੀ,
ਹਾਂ, ਆਪਣਾ ਪਿੰਡ ਹੈ।
ਪਿੰਡ ਵਾ ਨਾ। ਵਧੀਆ ਭਾਜੀ, ਵਧੀਆ ਯਾਰ। ਕੰਮ ਤਾਂ ਬਹੁਤ ਜ਼ਿਆਦਾ ਹਾਰਡ ਕਰਦੇ ਪਏ ਆ ਵੀ। ਤੇ ਕਿੱਦਾਂ ਇੰਜੋਏ ਕਰਦੇ ਕੰਮ ਦੇ ਵਿੱਚ? ਕਿੱਦਾਂ ਹਾਰਡ ਵਰਕ ਤਾਂ ਹੈਗਾ ਉਦਾਂ ਨਾ?
ਇੰਜੋਏ ਭਾਜੀ ਕਰੀਦਾ ਨਾਲ।
ਬਸ ਹਾਰਡ ਵਰਕ ਹਾਂ, ਨਾਲ ਨਾਲ ਇੰਜੋਏ ਵੀ ਹੈ, ਹਾਰਡ ਵਰਕ ਵੀ ਹੈ।
ਕਰੀਦਾ ਨਾ ਹਾਰਡ ਵਰਕ, ਉਹ ਸੌਖਾ ਨਹੀਂ ਹੈਗਾ।
ਹਾਂ,
ਜਿੱਦਾਂ ਬੰਦੇ ਕਹਿੰਦੇ ਆਪਣੇ ਕਿ ਬਾਹਰ ਗਏ ਉਹ ਬੰਦੇ ਐਸ਼ਾਂ ਲੈਂਦੇ ਆ, ਉਹ ਕੰਮ ਹੈ ਨਹੀਂ ਨਾ।
ਬਸ ਉਹੀ ਇੰਡੀਆ ਦੇ ਵਿੱਚ ਸਾਰੇ ਕਹਿੰਦੇ ਨੇ ਕਿ ਲੱਗਦਾ ਬਾਹਰਲੇ ਦੇਸ਼ ਪੱਤਿਆਂ ਤੇ ਲੱਗੇ ਨੇ ਸਾਰੇ, ਪੱਤੇ ਤੋੜ ਤੋੜ ਸਮਝ ਲਓ ਘੱਲਿਓ ਪੈਸੇ ਘੱਲਿਓ, ਪਰ ਇਹਨਾਂ ਨੂੰ ਇਹ ਮਿਹਨਤ ਨਹੀਂ ਦਿਖਦੀ।
ਮਿਹਨ ਮਿਹਨਤ ਨਹੀਂ ਦਿੱਤੀ ਉਹਨਾਂ ਨੂੰ।
ਮਿਹਨਤ ਬੜੀ ਜ਼ਿਆਦਾ ਇੱਥੇ, ਬਹੁਤ ਜ਼ਿਆਦਾ ਮਿਹਨਤ ਹੈ।
ਹਾਂ, ਮਤਲਬ ਦੇਖੋ, ਜੇ ਬੰਦਾ ਇੱਥੇ ਡਾਲਰ ਕਮਾਉਂਦਾ ਤਾਂ ਇੱਥੇ ਤਾਂ ਇੱਕ ਦਾ ਇੱਕੋ ਹੀ ਚੱਲਦਾ ਆ। ਜੇ ਵੱਧਦੇ ਆ ਤਾਂ ਇੰਡੀਆ 'ਚ ਵੱਧਦੇ ਆ। ਬਟ ਉੱਥੇ ਵੀ ਮੋਦੀ ਨੇ ਸਿਲੰਡਰ ਤੇ ਮਹਿੰਗਾਈ ਇੰਨੀ ਕਰ ਦਿੱਤੀ ਆ ਕਿ ਉਹਦਾ ਵੀ ਹੁਣ ਵੀ ਉਹ ਉਹ ਵੀ ਪੂਰੇ ਨਹੀਂ ਹੁੰਦੇ ਹੈਗੇ, ਹਨਾ ਭਾਜੀ?
ਉਹ ਬਿਲਕੁਲ ਸਹੀ ਗੱਲ ਤੁਹਾਡੀ, ਇਹ ਤੇ ਬਹੁਤ।
ਨਹੀਂ ਮਾੜਾ ਭਾਈ, ਇਹ ਗੱਲ ਦੱਸੋ, ਤੁਸੀਂ ਜਿੱਦਾਂ ਹੁਣ ਆਏ ਆ,
ਹਾਂ, ਹਾਂਜੀ,
ਜੇ ਨਵੇਂ ਬੰਦੇ ਜਿਹੜੇ ਆਣੇ ਆ ਉਹਨਾਂ ਨੂੰ, ਉਹਨਾਂ ਦੇ ਲਈ ਕੋਈ ਸੁਨੇਹਾ ਦਿਓ। ਉੱਚੀ ਬੋਲਿਓ ਥੋੜ੍ਹਾ ਜਿਹਾ, ਕਿਉਂਕਿ ਮਾਈਕ ਨਹੀਂ ਹੈਗੇ ਮੇਰੇ ਕੋਲ, ਇੱਦਾਂ ਆਪਾਂ ਕਰ ਰਹੇ ਰਿਕਾਰਡਿੰਗ।
ਮੈਂ ਤੇ ਨਵਿਆਂ ਬੰਦਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਆਪਣਾ ਇੰਡੀਆ ਦੇ ਵਿੱਚ ਹੀ ਕੋਈ ਕੰਮ ਕਾਰ ਆਪਣਾ ਵੇਖੋ, ਬਾਹਰ ਆ ਕੇ ਇੱਥੇ ਤੇ ਜ਼ਿੰਦਗੀ ਸਮਝੋ ਇੱਕ ਜਿਹੜਾ ਬੰਦਾ ਜਿਹਦੇ ਕੋਲ ਜ਼ਮੀਨ ਭਾਂਡਾ ਨਹੀਂ ਹੈਗਾ ਉਹ ਤੇ ਬਾਹਰ ਆਵੇ, ਹਾਂ ਉਹਦਾ ਮੈਂ ਕਹਿ ਸਕਣਾ ਕਿ ਉਹ ਆਵੇ, ਪਰ ਜਿਹਦੇ ਕੋਲ ਜ਼ਮੀਨ ਭਾਂਡਾ ਹੈ ਉਹ ਆਪਣਾ ਬਿਲਕੁਲ ਵੀ ਬਾਹਰ ਦੇਸ਼, ਆਪਣਾ ਇੰਡੀਆ ਹੀ, ਉੱਥੇ ਹੀ ਆਪਣਾ ਰਹੇ ਪੰਜਾਬ ਦੇ ਵਿੱਚ ਆਪਣਾ, ਜਿੱਥੇ ਵੀ ਉਹਦਾ ਆਪਣਾ ਪਿੰਡ ਆ ਉੱਥੇ ਹੀ ਸਹੀ ਆਪਣਾ।
ਪਿੰਡ ਪਿੰਡ ਕਰਦੇ।
ਹਾਂ, ਆਪਣੇ ਸਭ ਤੋਂ ਮੇਨ ਚੀਜ਼ ਆਪਣੇ ਘਰਦਿਆਂ ਦੇ ਨਾਲ ਰਹਿਣਾ ਉੱਥੇ। ਜਿਹਦੇ ਕੋਲ ਜ਼ਮੀਨ ਭਾਂਡਾ ਉਹਨੂੰ ਬਾਹਰ ਆ ਕੇ ਫਿਰ ਦੁਬਾਰਾ ਸ਼ੁਰੂ ਤੋਂ ਜ਼ੀਰੋ ਤੋਂ ਸਟਰਗਲ ਕਰਨੀ ਪੈਣੀ ਆ, ਔਖਾ ਹੀ ਹੈ।
ਸਹੀ ਆ ਭਾਈ ਦਾ ਮਤਲਬ ਕਹਿਣਾ ਇਹ ਕਿ ਭਾਈ ਭਾਈ ਕਹਿੰਦੇ ਕਿ ਬੰਦਾ ਜੇ ਆਪਣੀ ਫੈਮਿਲੀ 'ਚ ਰਹੂਗਾ ਤੇ ਇਮੋਸ਼ਨਲੀ ਜਿੱਦਾਂ ਨਾ ਬੰਦਾ ਥੋੜ੍ਹਾ ਹੈਲਪ ਮਿਲਦੀ ਆ ਨਾਲ ਜਿੱਦਾਂ ਨਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਭਾਈ ਆ ਵੀ ਭਾਈ ਕੁਛ ਕੀ ਕਹੋਗੇ?
ਬਸ ਭਾਜੀ ਨੇ ਕਹਿ ਤਾ ਹੀ ਫਿਰ।
ਕਹਿ ਦੋ ਜੋ ਕੁਛ ਕਹਿਣਾ ਨਾ।
ਬਸ ਸਾਰੇ ਧਿਆਨ ਨਾਲ ਮਾਂ ਪਿਓ ਦੀ ਸੇਵਾ ਕਰ ਲਓ।
ਹਾਂ, ਮਾਂ ਪਿਓ ਦੀ ਸੇਵਾ ਕਰ ਲਓ ਹਨਾ, ਕਿਉਂਕਿ ਇੱਥੇ ਪੱਕੀਆਂ ਰੋਟੀਆਂ ਨਹੀਂ ਮਿਲਦੀਆਂ ਮਾਂ ਦੇ ਹੱਥਾਂ ਦੀਆਂ, ਬਾਕੀ ਸਾਰਾ ਕੁਝ ਮਿਲ ਜਾਂਦਾ ਆ।
ਚੱਲ।
ਬਾਕੀ ਤੁਸੀਂ ਡਾਲਰ ਦੇਖ ਲਓ ਕਿੱਦਾਂ ਕਮਾ ਹੁੰਦੇ ਆ ਨਿਊਜ਼ੀਲੈਂਡ ਦੇ ਵਿੱਚ। ਤੇ ਭਾਈ ਹੁਣੇ ਆਪਾਂ ਇੱਥੋਂ ਨੰਗੀ ਦਾ ਭਾਈ ਉਹਨਾਂ ਨੂੰ ਛੇ ਮਹੀਨੇ ਹੋ ਗਏ ਇੱਥੇ ਲੱਗਿਆ ਨੂੰ ਲਗਭਗ। ਤੇ ਕਿਉਂਕਿ ਰੋਡ ਰੂਡ ਸਾਰਾ ਇਹਨਾਂ ਦਾ ਆਪਣਾ ਹੀ ਆ ਕੰਮ, ਜਿੱਦਾਂ ਆਪੇ ਕਰਦੇ ਪਏ ਆ। ਤੇ ਸਾਡੀ ਡਰਾਈਵ ਵਿੱਚ ਗੱਡੀ ਆ ਗਈ ਆ, ਇਹਨਾਂ ਨੂੰ ਲੰਘਾ ਦਈਏ ਪਹਿਲਾਂ।
ਤੇ ਭਾਈ ਵੇ ਕੀ ਬਣਾਣੇ ਪਏ ਅੱਜ?
ਇਹ ਫੈਂਸ ਬਣਾਉਣ ਡਏ ਆ, ਵੇਖੋ, ਉਹ ਵੇਖੋ ਪਿੱਛੇ ਬਣੀ ਪਈ, ਪਿੱਛੇ ਮਾੜੀ ਜਿਹੀ ਇੱਕ ਵਾਰ ਦਿਖਾ ਦਿਓ ਫੈਂਸ ਜੇ।
ਅੱਛਾ ਅੱਛਾ, ਆਹ ਭਾਜੀ ਹੁਣੀ ਫੈਂਸ ਬਣਾ ਰਹੇ। ਆਪਾਂ ਪੂਰਾ ਫੁੱਲ ਬਲੌਕ ਬਣਾਵਾਂਗੇ ਪ੍ਰੋਪਰ, ਤੇ ਬਟ ਉਹ ਜਿੱਦਾਂ ਥੋੜਾ ਉੱਥੇ ਹਜੇ ਥੋੜੀ ਰਿਸਟ੍ਰਿਕਸ਼ਨ ਵਗੈਰਾ ਹੈਗੀ ਹੈ ਜ਼ਿਆਦਾ, ਕਿਉਂਕਿ ਵਿੱਚ ਉਹ ਮਸ਼ੀਨ ਚੱਲਦੀ ਪਈ ਨਾ, ਜਾ ਨਹੀਂ ਸਕਦੇ ਉਹਦੇ ਵਿੱਚ ਜਿੱਦਾਂ ਆਪਾਂ ਬਾਹਰਲਾ ਬੰਦਾ। ਤੇ ਆਪਾਂ ਬਾਅਦ ਵਿੱਚ ਕਰਾਂਗੇ। ਬਾਈ ਵੀ ਦੇਖਦਾ ਪਿਆ ਜਿੱਦਾਂ
ਇਹ ਅੱਜ ਇਹਨਾਂ ਦੀ ਫਰੇਮਿੰਗ ਹੋਣ ਡਈ ਆ ਸਾਰੀ।
ਫਰੇਮਿੰਗ ਫਰੇਮਿੰਗ ਹੁੰਦੀ ਪਈ ਘਰਾਂ ਦੀ ਫਰੇਮਿੰਗ।
ਇਹ ਅੱਜ ਘਰਾਂ ਦੀ ਫਰੇਮਿੰਗ ਸਟਾਰਟ ਹੋਣੀ ਨਾ।
ਅੱਛਾ ਭਾਜੀ, ਜਨਰਲ ਕੁਐਸਚਨ ਆ ਕਿ ਤੁਸੀਂ ਸਵੇਰੇ ਕਿੰਨੇ ਵਜੇ ਉੱਠੇ ਸੀ ਅੱਜ,
ਸਵੇਰੇ ਉੱਠਦੇ ਆ ਆਪਾਂ ਜੀ ਪੰਜ ਵਜੇ।
ਤੇ ਫਿਰ ਰੋਟੀ ਪਾਣੀ ਦਾ ਕਿੱਦਾਂ ਕਰਦੇ ਆ?
ਰੋਟੀ ਪਾਣੀ ਦਾ ਰੋਟੀ ਪਾਣੀ ਤਾਂ ਰਾਤ ਨੂੰ ਹੀ ਬਣਾ ਕੇ ਆਪਣਾ ਪਹਿਲਾਂ ਪੈਕ ਕਰ ਲਈਦੀ ਆ।
ਰਾਤ ਨੂੰ ਬਣਾ ਕੇ ਪੈਕ ਕਰ ਲਈਦੀ ਆ।
ਸਵੇਰੇ ਪੰਜ ਵਜੇ ਉੱਠ ਕੇ ਆਪਣਾ ਜੋ ਵੀ ਆਪਣਾ ਨਹਾ ਧੋ ਕੇ ਸਾਰਾ ਕੁਝ ਜੋ ਵੀ ਆਪਣਾ, ਚਲੋ ਨਹਾਣਾ ਕੀ ਏ, ਮੂੰਹ ਹੱਥ ਧੋ ਕੇ ਸਵੇਰੇ ਬ੍ਰਸ਼ ਕਰਕੇ
ਸਹੀ ਸਹੀ, ਫਰੈਸ਼ ਹੋ ਕੇ ਨਾ, ਸਹੀ ਨਾ ਜਾ ਕੇ ਤਾਂ ਨਹਾਉਣਾ ਪੈਂਦਾ, ਉਹ ਤਾਂ ਹੈ ਭਾਜੀ।
ਨਹਾਣਾ ਤੇ ਜਾ ਕੇ ਨਹਾਣਾ ਪੈਂਦਾ ਹੈ। ਹਾਂਜੀ, ਠੀਕ ਹੈ, ਠੀਕ ਹੈ ਜੀ।
ਚਲੋ ਠੀਕ ਆ ਭਾਜੀ, ਮਿਲਦੇ ਫੇਰ ਬਣਾਵਾਂਗੇ ਪੂਰੀ ਵੀਡੀਓ, ਫੇਰ ਬਣਾਵਾਂਗੇ। ਆਹ ਹੁਣ ਸ਼ਾਰਟ ਚ ਪਾਣੇ ਆ।
ਓਕੇ।
ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਕੱਲ ਦੀ ਵੀਡੀਓ ਦੇ ਵਿੱਚ ਵੀ, ਮੈਂ ਜਿੱਦਾਂ ਦੱਸਿਆ ਸੀਗਾ ਕਿ ਜਿਹੜਾ ਬੰਦਾ ਆਂਦਾ ਵੀ ਹੈ ਨਾ, ਐਟਲੀਸਟ ਉਹਨੂੰ ਰੋਟੀ ਬਣਾਉਣੀ ਤਾਂ ਆਉਣੀ ਚਾਹੀਦੀ ਹੈ, ਸਬਜ਼ੀ ਬਣਾਉਣਾ, ਇੰਨੀ ਕੁ ਚੀਜ਼ ਦਾ ਕੰਮ ਸਿੱਖ ਕੇ ਆਵੇ ਕਿ ਬੰਦਾ ਐਟਲੀਸਟ ਘੱਟੋ ਘੱਟ ਆਪਣੇ ਖਾਣ ਜੋਗੇ ਲਈ ਤਾਂ ਬਣਾ ਸਕਦਾ ਨਾ। ਨਹੀਂ ਭਾਜੀ, ਨਹੀਂ ਤਾਂ ਉਨੇ ਪੈਸੇ ਪੂਰੇ ਨਹੀਂ ਹੁੰਦੇ ਜਿੰਨੇ ਹੋਟਲਾਂ ਵਾਲੇ ਲੈ ਲੈਂਦੇ ਆ ਨਾ। ਇਦਾਂ ਹੀ ਆ, ਮਹਿੰਗਾ ਹੈ ਬਾਹਰ ਖਾਣਾ। ਚੱਲ ਠੀਕ ਆ, ਜਾਏਗਾ ਕੀ। ਓਕੇ ਭਾਜੀ। ਲਓ ਜੀ, ਆਹ ਭਾਜੀ ਹੁਣਾਂ ਦਾ ਸੀਗਾ, ਆਹ ਭਾਜੀ ਹੁਣਾਂ ਦਾ ਸੀਗਾ ਵਿਚਾਰ, ਤੇ ਜਾਂਦੇ ਪਏ ਸੀ, ਮੈਂ ਕਿਹਾ ਯਾਰ ਬਣਾਉਣੀ ਚਾਹੀਦੀ। ਭਾਜੀ ਹੁਣੀ ਮੀਂਹ ਦੇ ਵਿੱਚ ਵੀ ਲੱਗੇ ਰਹਿੰਦੇ ਆ ਨਾ। ਤੇ ਆਪ ਜੀ ਨੂੰ ਜੇ ਵਧੀਆ ਲੱਗਿਆ, ਸ਼ਾਰਟ ਵੀਡੀਓ ਆ ਤੇ ਫੁੱਲ ਵੀਡੀਓ ਬਣਾਵਾਂਗੇ। ਸਾਰੇ ਜਣੇ ਜਿੰਨੇ ਉੱਥੇ ਹੈਗੇ ਆ ਵਰਕਰ ਲੱਗੇ ਹੋਏ ਆ, ਸਾਰੇ ਪੰਜਾਬੀ ਆਪਣੇ ਬਾਈ ਆ। ਤੇ <laughs> ਆ ਮੇਰੀ ਗੁੜੀਆ ਮੋਰੇ। ਲਓ ਜੀ, ਮੀਂਹ ਪੈਂਦਾ ਪੂਰਾ ਤੇ ਵਿੱਚ ਮੈਨੂੰ ਨਾ ਫੋਨ ਜਿਹਾ ਆ ਗਿਆ ਸੀਗਾ। ਇਹੀ ਤਾਂ ਦੱਸਿਆ ਜਿੱਦਾਂ ਭਾਈ ਉਹਨਾਂ ਨੇ ਦੱਸਿਆ ਕਿ ਬਹੁਤ ਜ਼ਿਆਦਾ ਸੰਘਰਸ਼ ਆ ਲਾਈਫ ਦੇ ਵਿੱਚ ਇੱਥੇ, ਤੇ ਈਜ਼ੀ ਨਹੀਂ ਹੈਗਾ ਬਾਹਰ ਦੇ ਵਿੱਚ। ਜਿੱਦਾਂ ਕਹਿੰਦੇ ਨਾ ਇੰਡੀਆ ਕਹਾਵਤਾਂ ਬਣੀਆਂ ਪੈਂਦੇ, ਸੱਪ ਦੀ ਸਿਰੀ ਤੋਂ ਨੋਟ ਚੱਕਣੇ ਸੌਖੇ ਨਹੀਂ, ਡਰਾਈਵਰੀ ਡਰਾਈਵਰੀ ਤਾਂ ਸੌਖੀ ਨਹੀਂ ਹੈਗੇ, ਹੋਰ ਵੀ ਕੰਮ ਸੌਖੇ ਨਹੀਂ ਹੈਗੇ, ਕੰਮ ਸਾਰੇ ਔਖੇ ਆ। ਜਿਹੜੀ ਲਾਈਨ 'ਚ ਬੰਦਾ ਵੜ ਜਾਂਦਾ ਉਹ 'ਚ ਪਤਾ ਲੱਗਦਾ ਹੈ ਜਾ ਕੇ। ਸੋ ਆਪਣਾ ਰੱਖਿਓ ਧਿਆਨ ਜੀ। ਆਹ ਸੀਗਾ ਅੱਜ ਦਾ ਇੱਕ ਮੈਸੇਜ ਦੇਣਾ ਸੀ, ਭਾਈ ਉਹਨੇ ਕਹਿੰਦਾ ਕਿ ਮੈਸੇਜ ਦੇ ਜਾਂਦਾ ਨਾ, ਤੇ ਮੈਸੇਜ ਸੀਗਾ ਤੇ ਵਧੀਆ ਲੱਗਿਆ ਤੇ ਸ਼ੇਅਰ ਤੇ ਸ਼ੇਅਰ ਤੇ ਲਾਈਕ ਤੇ ਜਰੂਰ ਕਰ ਲਿਓ, ਨਾਲ ਦੇ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਸਬਸਕ੍ਰਾਈਬਰ ਦਾ ਨਾਮ, ਮੇਰੇ ਚੈਨਲ ਦਾ ਨਾਮ ਹੈਗਾ deepa bazidwala। ਸੋ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਵਿੱਚ, ਰੱਬ ਰਾਖਾ ਜੀ।
Amazing!